ਕੇਜਰੀਵਾਲ ਦੀ ਗ੍ਰਿਫਤਾਰੀ ਨੂੰ ਲੈ ਕੇ ਸੀਐਮ ਭਗਵੰਤ ਮਾਨ ਦੀ ਹੰਗਾਮੀ ਮੀਟਿੰਗ, ਵਿਧਾਇਕਾਂ ਨੂੰ ਦਿੱਤੇ ਨਿਰਦੇਸ਼। ਸੀਐਮ ਭਗਵੰਤ ਮਾਨ ਨੇ ਜ਼ਹਿਰੀਲੀ ਸ਼ਰਾਬ ਨਾਲ ਮਾਰੇ ਗਏ ਲੋਕਾਂ ਦੇ ਪਰਿਵਾਰਾਂ ਨਾਲ ਦੁੱਖ ਕੀਤਾ ਸਾਂਝਾ, ਕਿਹਾ ਇਹ ਮੌਤ ਨਹੀਂ ਕਤਲ ਹੈ, ਕਿਸੇ ਨੂੰ ਬਖਸ਼ਾਂਗੇ ਨਹੀਂ। ਅਕਾਲੀ ਦਲ ਦੇ ਵਿਧਾਇਕ ਮਨਪ੍ਰੀਤ ਇਆਲੀ ਦੀ ਪਾਰਟੀ ਨੂੰ ਸਲਾਹ, ਕਿਹਾ ਨਾ ਕਰੋ ਭਾਜਪਾ ਨਾਲ ਗੱਠਜੋੜ। ਈਡੀ ਦੀ ਕਸਟਡੀ ਤੋਂ ਸੀਐਮ ਅਰਵਿੰਦ ਕੇਜਰੀਵਾਲ ਦਾ ਪਹਿਲਾ ਹੁਕਮ, ਜਲ ਮੰਤਰਾਲੇ ਨਾਲ ਜੁੜਿਆ ਮਾਮਲਾ। ਹੁਣ ਖਬਰਾਂ ਵਿਸਤਾਰ ਦੇ ਨਾਲ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਨੂੰ ਲੈ ਕੇ ਵੱਡੀ ਮੀਟਿੰਗ ਸੱਦ ਲਈ ਹੈ। ਇਸ ਮੀਟਿੰਗ ਦੌਰਾਨ ਸਾਰੇ ਵਿਧਾਇਕ ਮੌਜੂਦ ਹਨ। ਮੀਟਿੰਗ ਦੌਰਾਨ 31 ਮਾਰਚ ਦੀ ਰੈਲੀ ਨੂੰ ਲੈ ਕੇ ਵਿਚਾਰ ਚਰਚਾ ਕੀਤੀ ਗਈ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਸਾਰੇ ਵਿਧਾਇਕਾਂ ਨੂੰ 31 ਦੀ ਰੈਲੀ 'ਚ ਵੱਡਾ ਇਕੱਠ ਕਰਨ ਦੀ ਗੱਲ ਕਹੀ ਹੈ। ਮੁੱਖ ਮੰਤਰੀ ਭਗਵੰਤ ਮਾਨ ਦਾ ਕਹਿਣਾ ਹੈ ਕਿ ਉਹ ਚੱਟਾਨ ਵਾਂਗ ਕੇਜਰੀਵਾਲ ਦੇ ਨਾਲ ਖੜ੍ਹੇ ਹਨ, ਮੋਦੀ ਸਰਕਾਰ ਦੀ ਤਾਨਾਸ਼ਾਹੀ ਹਰਕਤਾਂ ਖਿਲਾਫ ਆਵਾਜ਼ ਚੁੱਕਣਗੇ। ਪੰਜਾਬ ਵਿੱਚ ਪਿਛਲੇ 4 ਦਿਨਾਂ ਤੋਂ ਜ਼ਹਿਰੀਲੀ ਸ਼ਰਾਬ ਨੇ ਤਬਾਹੀ ਮਚਾਈ ਹੋਈ ਹੈ। ਇਸ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਪੀੜਤ ਪਰਿਵਾਰ ਨਾਲ ਮੁਲਾਕਾਤ ਕਰਨ ਲਈ ਸੰਗਰੂਰ ਪਹੁੰਚੇ। ਇਸ ਦੌਰਾਨ ਉਹਨਾਂ ਨੇ ਮ੍ਰਿਤਕਾਂ ਦੇ ਪਰਿਵਾਰਾਂ ਨਾਲ ਮੁਲਾਕਾਤ ਕੀਤੀ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਪਿਛਲੇ ਦਿਨੀਂ ਸੰਗਰੂਰ ਜ਼ਿਲ੍ਹੇ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਕਰਕੇ ਕਈ ਮੌਤਾਂ ਹੋਈਆਂ ਸੀ। ਮੌਕੇ ਤੇ ਜਾ ਕੇ ਪੀੜਤ ਪਰਿਵਾਰਾਂ ਨਾਲ ਮੁਲਾਕਾਤ ਕੀਤੀ। ਹਰ ਸਮੇਂ ਇਹਨਾਂ ਪਰਿਵਾਰਾਂ ਦੀਆਂ ਮਦਦਾਂ ਦਾ ਭਰੋਸਾ ਦਿੱਤਾ। ਮਾਸੂਮ ਲੋਕਾਂ ਦੇ ਇਹਨਾਂ ਕਾਤਲਾਂ ਨੂੰ ਬਖਸ਼ਿਆ ਨਹੀਂ ਜਾਵੇਗਾ। ਇਹ ਮੌਤ ਨਹੀਂ ਕਤਲ ਨੇ, ਕਾਨੂੰਨ ਮੁਤਾਬਕ ਸਖਤ ਕਾਰਵਾਈ ਕੀਤੀ ਜਾਵੇਗੀ।
ਬਹੁਤ ਮਾੜੀ ਗੱਲ ਹੋਈ ਹੈ, ਪਰ ਮੁੱਖ ਮੰਤਰੀ ਹਾਂ ਮੈਂ ਤੁਹਾਡਾ, ਮੇਰਾ ਫਰਜ਼ ਬਣਦਾ ਇਹਨਾਂ ਸਾਰੇ ਪਰਿਵਾਰਾਂ ਨੂੰ ਮੈਂ ਸੰਭਾਲੂੰਗਾ। ਨਾਲ ਜਿਹੜੇ ਬੰਦਿਆਂ ਨੇ ਕੰਮ ਕੀਤਾ, ਆ ਪੁਲਿਸ ਖੜੀ ਹੈ, ਮੈਂ ਆਰਡਰ ਕਰਤਾ ਡੀਜੀਪੀ ਨੂੰ, ਜਿਹੜੇ ਬੰਦਿਆਂ 10 ਤਾਂ ਫੜ ਲਏ, 10 ਤਾਂ ਫੜ ਲਏ ਨਵਰੀਤ, 10 ਫੜ ਲਏ, 10 ਫੜ ਲਏ, ਕਤਲ ਦਾ ਪਰਚਾ ਪਾਇਆ ਉਹਨਾਂ ਤੇ, ਕਤਲ ਦਾ 302 ਲਾਈ ਹੈ ਉਹਨਾਂ ਤੇ, ਕਿਉਂਕਿ ਕਿਸੇ ਨੂੰ ਜ਼ਹਿਰ ਦੇ ਕੇ ਮਾਰਨਾ ਹੈ, ਇਹ ਹੱਤਿਆ ਹੈ, ਇਹ ਮੌਤ ਨਹੀਂ ਹੱਤਿਆ ਹੈ। ਇਹ ਗੱਲ ਮੈਂ ਹੀ ਬੋਲੀ ਸੀ ਜਦੋਂ ਗੁਰਦਾਸਪੁਰ ਕੋਲੇ 150 ਬੰਦਾ ਮਰ ਗਿਆ ਸੀ, ਤਰਨ ਤਾਰਨ ਕੋਲੇ, ਕਹਿੰਦੇ ਪਰਚਾ ਪਾਉਣਾ ਚਾਹੀਦਾ 302 ਦਾ। 302 ਦਾ ਪਰਚਾ ਪਾਇਆ 10 ਤੇ, ਤੇ ਨਾਲੇ ਅਸੀਂ ਹੋਰ ਦੇਖ ਰਹੇ ਹਾਂ, ਕਿਉਂਕਿ ਇਹ ਇਕੱਲੇ ਇੱਕ ਜ਼ਿਲ੍ਹੇ 'ਚ ਨਹੀਂ ਕਰਦੇ ਹੋਣੇ, ਬਾਕੀ ਜ਼ਿਲ੍ਹਿਆਂ 'ਚ ਵੀ ਕਰਦੇ ਹੋਣੇ ਕੰਮ। ਇਹ ਗੈਂਗ ਫੜਿਆ ਜਾਊਗਾ ਪੂਰਾ। ਤੇ ਸੰਗਰੂਰ ਜ਼ਿਲ੍ਹੇ ਵਾਲੇ ਫੜੇ ਗਏ, ਕੀ ਪਤਾ ਫਰੀਦਕੋਟ ਵੀ ਕਰਦੇ ਹੋਣੇ, ਕੀ ਪਤਾ ਮੋਗੇ ਵੀ ਕਰਦੇ ਹੋਣੇ, ਕੀ ਪਤਾ ਤਰਨ ਤਾਰਨ ਕੰਨੀ ਵੀ ਇਹਨਾਂ ਦਾ ਗਰੁੱਪ ਹੋਵੇ। ਸਾਰੇ ਬੰਦੇ ਫੜਾਂਗੇ, 302 ਦਾ ਪਰਚਾ ਹੋਊਗਾ, 302 ਦਾ ਫਾਂਸੀ ਹੋਊਗੀ ਉਹਨਾਂ ਜਿਨ੍ਹਾਂ ਨੇ ਇਹਨਾਂ ਘਰਾਂ ਦੇ ਸੱਥਰ ਵਿਛਾਏ ਨੇ। ਮੈਂ ਤੁਹਾਡੇ ਨਾਲ ਆ, ਹਰ ਵਕਤ ਤੁਹਾਡੇ ਨਾਲ ਆ। ਮੈਂ ਦਿੱਲੀ ਸੀ, ਮੈਂ ਦਿੱਲੀ ਤੋਂ ਸਿੱਧਾ ਅੱਜ ਸਵੇਰੇ 5 ਵਜੇ ਚੱਲਿਆ, ਸਿੱਧਾ ਤੁਹਾਡੇ ਪਿੰਡ ਆਇਆ, ਖਨੌਰੀ ਵਿੱਚ ਦੀ, ਪਾਤੜਾਂ, ਨਰਵਾਣਾ, ਜੀਂਦ ਵਿੱਚ ਦੀ, ਕਿਉਂਕਿ ਮੇਰਾ ਫਰਜ਼ ਬਣਦਾ ਹੈ। ਉਹ ਮਾਵਾਂ ਬੈਠੀਆਂ ਨੇ, ਮਾਵਾਂ ਭੈਣਾਂ ਨੂੰ ਪਤਾ ਹੁੰਦਾ ਨਾ ਚੁੱਲ੍ਹਾ ਕਿਵੇਂ ਚੱਲਦਾ ਹੈ। ਮੇਰਾ ਫਰਜ਼ ਹੈ, ਮੈਂ ਕਿਸੇ ਘਰ ਦਾ ਚੁੱਲ੍ਹਾ ਨਹੀਂ ਬੁਝਣ ਦੇਵਾਂਗਾ ਜਿੰਨਾ ਚਿਰ ਤੁਸੀਂ ਮੈਨੂੰ ਮੁੱਖ ਮੰਤਰੀ ਰੱਖੋਗੇ। ਹਾਂ, ਜੇ ਮੇਰੇ ਕੰਮ ਨਾ ਚੰਗੇ ਲੱਗੇ, ਮੈਨੂੰ ਲਾਹ ਦਿਓ। ਇਹ 'ਚ ਕਿਹੜੀ ਗੱਲ ਹੈ? ਮੈਂ ਕਿਹੜਾ ਕੋਈ ਕੁੰਭ ਵਾਲਾ ਮੇਲਾ ਵੀ 12 ਸਾਲ ਰਹਿਣਾ। ਲਾਹ ਦਿਓ ਜੇ ਨਾ ਚੰਗਾ ਲੱਗਿਆ।
ਸ਼੍ਰੋਮਣੀ ਅਕਾਲੀ ਦਲ ਦੇ ਮਾਲਵੇ ਵਿੱਚੋਂ ਇਕਲੌਤੇ ਵਿਧਾਇਕ ਮਨਪ੍ਰੀਤ ਇਆਲੀ ਪਿਛਲੇ ਕਾਫੀ ਸਮੇਂ ਤੋਂ ਪਾਰਟੀ ਨਾਲ ਨਾਰਾਜ਼ ਚੱਲ ਰਹੇ ਸਨ। ਇਸ ਮੌਕੇ ਉਹਨਾਂ ਨੇ ਪਾਰਟੀ ਹਾਈਕਮਾਨ ਨੂੰ ਸਲਾਹ ਦਿੱਤੀ ਹੈ ਕਿ ਪੰਥਕ ਮਸਲਿਆਂ ਉੱਤੇ ਵਿਚਾਰ ਕਰਕੇ ਹੀ ਸ਼੍ਰੋਮਣੀ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਨਾਲ ਗੱਠਜੋੜ ਕਰੇ। ਜ਼ਿਕਰ ਕਰ ਦਈਏ ਕਿ ਮਨਪ੍ਰੀਤ ਇਆਲੀ ਨੇ ਲੰਬੇ ਸਮੇਂ ਤੋਂ ਪਾਰਟੀ ਗਤੀਵਿਧੀਆਂ ਤੋਂ ਦੂਰੀ ਬਣਾ ਕੇ ਰੱਖੀ ਹੋਈ ਹੈ। ਕਈ ਵਾਰ ਉਹਨਾਂ ਦੇ ਪਾਰਟੀ ਲੀਡਰਸ਼ਿਪ ਨਾਲ ਵਿਚਾਰਾਤਮਕ ਮਤਭੇਦ ਵੀ ਸਾਹਮਣੇ ਆਏ ਹਨ। ਹੁਣ ਇਸ ਨੂੰ ਲੈ ਕੇ ਵਿਧਾਇਕ ਮਨਪ੍ਰੀਤ ਇਆਲੀ ਨੇ ਸੋਸ਼ਲ ਮੀਡੀਆ ਉੱਤੇ ਇੱਕ ਵੀਡੀਓ ਸਾਂਝੀ ਕੀਤੀ ਹੈ। ਮਨਪ੍ਰੀਤ ਇਆਲੀ ਨੇ ਕਿਹਾ ਕਿ ਪੰਥਕ ਮਸਲਿਆਂ ਵਿੱਚ ਕਿਸਾਨ ਭਾਈ ਅੰਮ੍ਰਿਤਪਾਲ ਸਿੰਘ ਤੇ ਹੋਰਨਾਂ ਬੰਦੀ ਸਿੰਘਾਂ ਦੀ ਰਿਹਾਈ ਸਮੇਤ ਕਈ ਮੁੱਦੇ ਸ਼ਾਮਲ ਹਨ। ਜਦੋਂ ਤੱਕ ਇਹਨਾਂ ਮੁੱਦਿਆਂ ਦਾ ਹੱਲ ਨਹੀਂ ਹੁੰਦਾ ਤਾਂ ਭਾਜਪਾ ਨਾਲ ਗੱਠਜੋੜ ਨਾ ਕੀਤਾ ਜਾਵੇ। ਇਆਲੀ ਨੇ ਕਿਹਾ ਕਿ ਸਵਾਗਤ ਕਰਦੇ ਹਾਂ ਕਿ ਪਾਰਟੀ ਨੇ ਹਜੇ ਤੱਕ ਭਾਜਪਾ ਨਾਲ ਸਮਝੌਤਾ ਨਹੀਂ ਕੀਤਾ।
ਆਪਾਂ ਸਾਰਿਆਂ ਨੂੰ ਪਤਾ ਹੀ ਆ ਕਿ ਲੋਕ ਸਭਾ ਦੀਆਂ ਚੋਣਾਂ ਦਾ ਐਲਾਨ ਹੋ ਚੁੱਕਿਆ ਦੇਸ਼ ਦੇ ਅੰਦਰ ਤੇ 1 ਜੂਨ ਨੂੰ ਪੰਜਾਬ ਦੇ ਵਿੱਚ ਵੋਟਾਂ ਪੈਣੀਆਂ ਨੇ ਤੇ ਪਿਛਲੇ ਕੁਝ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦੇ ਗੱਠਜੋੜ ਦੀਆਂ ਜਿਹੜੀਆਂ ਗੱਲਾਂ ਚੱਲ ਰਹੀਆਂ ਸੀ, ਲੇਕਿਨ ਕੱਲ੍ਹ ਜਿਹੜੀ ਕੋਰ ਕਮੇਟੀ ਦੀ ਮੀਟਿੰਗ ਹੋਈ ਹੈ ਸ਼੍ਰੋਮਣੀ ਅਕਾਲੀ ਦਲ ਦੀ, ਉਹਦੇ ਵਿੱਚ ਬਹੁਤ ਵਧੀਆ ਫੈਸਲਾ ਲਿਆ ਗਿਆ ਕਿ ਜਦੋਂ ਤੱਕ ਪੰਥਕ ਮਸਲੇ ਆ ਜਿਹੜੇ, ਚਾਹੇ ਉਹ ਬੰਦੀ ਸਿੰਘਾਂ ਦੇ ਮਸਲੇ ਨੇ, ਅੰਮ੍ਰਿਤਪਾਲ ਅਤੇ ਉਹਨਾਂ ਦੇ ਸਾਥੀਆਂ ਤੇ NSA ਲਾਉਣ ਦਾ ਮਸਲਾ ਜਦੋਂ ਤੱਕ ਨਹੀਂ ਹਟਾਈ ਜਾਂਦੀ, ਕਿਸਾਨਾਂ ਦੇ ਮਸਲੇ ਜਦੋਂ ਤੱਕ ਨਹੀਂ ਹੱਲ ਹੁੰਦੇ ਤੇ ਪੰਜਾਬ ਦੇ ਮਸਲੇ ਜਿਹੜੇ ਜਦੋਂ ਤੱਕ ਨਹੀਂ ਹੱਲ ਹੁੰਦੇ, ਉਦੋਂ ਤੱਕ ਜਿਹੜਾ ਸਮਝੌਤਾ ਨਹੀਂ ਹੋਵੇਗਾ। ਮੈਂ ਸਮਝਦਾ ਕਿ ਇੱਕ ਬਹੁਤ ਹੀ ਸ਼ਲਾਘਾਯੋਗ ਫੈਸਲਾ ਵਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਜਿਹੜੀ ਪੰਜਾਬ ਦੀ ਪੰਥਕ ਪਾਰਟੀ ਆ, ਬੜਾ ਗੌਰਵਮਈ ਇਤਿਹਾਸ ਰਿਹਾ ਇਸ ਪਾਰਟੀ ਦਾ। ਪੰਜਾਬ ਦੇ ਹੱਕਾਂ ਲਈ ਹਮੇਸ਼ਾ ਹੀ ਇਸ ਪਾਰਟੀ ਨੇ ਬਹੁਤ ਵੱਡੇ ਸੰਘਰਸ਼ ਕੀਤੇ ਆ, ਮੋਰਚੇ ਲਾਏ ਆ। ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀ ਦੀ ਲੀਡਰਸ਼ਿਪ ਨੂੰ ਚਾਹੀਦਾ ਕਿ ਪੰਥਕ ਮਸਲਿਆਂ ਲਈ, ਚਾਹੇ ਪੰਜਾਬ ਦੇ ਮਸਲੇ ਚਾਹੇ ਕਿਸਾਨੀ ਮਸਲੇ ਨੇ, ਬੜੀ ਦ੍ਰਿੜਤਾ ਦੇ ਨਾਲ ਡਟ ਕੇ ਉਹਨਾਂ ਦੇ ਹੱਕ ਦੇ ਵਿੱਚ ਸਾਨੂੰ ਪਹਿਰਾ ਦੇਣ ਦੀ ਲੋੜ ਆ। ਜੇਕਰ ਇਸ ਢੰਗ ਦੇ ਨਾਲ ਫੈਸਲੇ ਲਏ ਜਾਣਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਪੰਜਾਬ ਦੇ ਲੋਕ ਨੇ ਉਹ ਵੀ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦੇਣਗੇ। ਪਿਛਲੇ ਸਮੇਂ ਤੋਂ ਮੇਰੇ ਕੁਝ ਪਾਰਟੀ ਲੀਡਰਸ਼ਿਪ ਨਾਲ ਕੁਝ ਵਿਚਾਰਕ ਮਤਭੇਦ ਵਰਕਰਾਂ ਦੀ ਭਾਵਨਾ ਨੂੰ ਲੈ ਕੇ ਚੱਲ ਰਹੇ ਸਨ। ਕੋਈ ਉਹਦੇ ਵਿੱਚ ਮੇਰਾ ਨਿੱਜੀ ਸਵਾਰਥ ਨਹੀਂ, ਕਿਉਂਕਿ ਮੈਂ ਪਾਰਟੀ ਨੂੰ ਸਮਰਪਿਤ ਹਾਂ। ਮੇਰੀ ਜਿਹੜੀ ਵੀ ਰਾਜਨੀਤਿਕ ਹੋਂਦ ਆ ਸ਼੍ਰੋਮਣੀ ਅਕਾਲੀ ਦਲ ਕਰਕੇ ਆ। ਸੋ ਇਸ ਲਈ ਜੇ ਇਸ ਢੰਗ ਦੇ ਨਾਲ ਵਰਕਰਾਂ ਦੀ ਭਾਵਨਾ ਨੂੰ ਫੈਸਲੇ ਲਏ ਜਾਣਗੇ ਤਾਂ ਅਸੀਂ ਡਟ ਕੇ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦੇਵਾਂਗੇ। ਸੋ ਮੇਰੀ ਸਾਰੀ ਲੀਡਰਸ਼ਿਪ ਨੂੰ ਬੇਨਤੀ ਆ ਕਿ ਅਸੀਂ ਨਿੱਜੀ ਹਿੱਤਾਂ ਨੂੰ ਤਿਆਗ ਕੇ ਤਿਆਗ ਦੀ ਭਾਵਨਾ ਦੇ ਨਾਲ ਪਾਰਟੀ ਦੀ ਚੜ੍ਹਦੀ ਕਲਾ ਲਈ ਜੇ ਅਸੀਂ ਕੰਮ ਕਰਾਂਗੇ ਤਾਂ ਪੰਜਾਬ ਦੇ ਲੋਕ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦੇਣਗੇ। ਉਹ ਇਹੀ ਇੱਕ ਪਾਰਟੀ ਹੈ ਜਿਹੜੀ ਸਹੀ ਢੰਗ ਦੇ ਨਾਲ ਪੰਜਾਬ ਦੀ ਅਗਵਾਈ ਕਰ ਸਕਦੀ ਆ। ਜਦੋਂ ਵੀ ਅਕਾਲੀ ਦਲ ਦੀ ਸਰਕਾਰ ਰਹੀ ਆ, ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਵਿਕਾਸ ਦੇ ਕੰਮ ਹੋਏ ਨੇ, ਹਰ ਵਰਗ ਨੂੰ ਜਿਹੜੀਆਂ ਸਹੂਲਤਾਂ ਮਿਲੀਆਂ ਨੇ। ਠੀਕ ਆ, ਕੰਮ ਕਰਦਿਆਂ ਤੋਂ ਕਈ ਵਾਰ ਗਲਤੀਆਂ ਹੋ ਜਾਂਦੀਆਂ ਨੇ, ਲੇਕਿਨ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਗਲਤੀਆਂ ਤੋਂ ਸਬਕ ਲੈ ਕੇ ਸਾਨੂੰ ਵਧੀਆ ਢੰਗ ਦੇ ਨਾਲ ਜਿਹੜੇ ਵੱਡੇ ਫੈਸਲੇ ਲੋਕ ਹਿੱਤਾਂ ਦੇ ਵਿੱਚ, ਸਿੱਖਾਂ ਦੇ ਹਿੱਤਾਂ ਦੇ ਵਿੱਚ, ਪੰਜਾਬ ਦੇ ਹਿੱਤਾਂ ਦੇ ਵਿੱਚ, ਕਿਸਾਨੀ ਦੇ ਹਿੱਤਾਂ ਦੇ ਵਿੱਚ ਸਾਨੂੰ ਫੈਸਲੇ ਲੈਣੇ ਚਾਹੀਦੇ ਨੇ। ਸੋ ਇਸ ਲਈ ਮੇਰੀ ਸਾਰਿਆਂ ਨੂੰ ਅਪੀਲ ਆ ਕਿ ਇਹਨਾਂ ਚੋਣਾਂ ਦੇ ਵਿੱਚ ਆਪਾਂ ਡਟ ਕੇ ਸਾਰੇ ਗਿਲੇ ਸ਼ਿਕਵੇ ਭੁਲਾ ਕੇ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦਈਏ। ਤੱਕੜੀ ਚੋਣ ਨਿਸ਼ਾਨ ਤੇ ਜਿਹੜੇ ਵੀ ਉਮੀਦਵਾਰ ਖੜ੍ਹੇ ਕੀਤੇ ਜਾਂਦੇ ਆ, ਉਹਨਾਂ ਨੂੰ ਅਸੀਂ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਈਏ। ਸੋ ਸਾਰਿਆਂ ਦਾ ਹੀ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਿੱਲੀ ਦੀ ਆਬਕਾਰੀ ਨੀਤੀ ਮਾਮਲੇ ਵਿੱਚ ਗ੍ਰਿਫਤਾਰ ਕੀਤੇ ਗਏ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ ਈਡੀ ਦੀ ਹਿਰਾਸਤ ਵਿੱਚ ਆਪਣਾ ਪਹਿਲਾ ਹੁਕਮ ਜਾਰੀ ਕੀਤਾ ਹੈ। ਉਹਨਾਂ ਦਾ ਹੁਕਮ ਦਿੱਲੀ ਸਰਕਾਰ ਦੇ ਜਲ ਮੰਤਰਾਲੇ ਨਾਲ ਸੰਬੰਧਿਤ ਹੈ। ਦਿੱਲੀ ਦੇ ਮੁੱਖ ਮੰਤਰੀ ਨੇ ਇਹ ਹੁਕਮ ਆਪਣੀ ਗ੍ਰਿਫਤਾਰੀ ਤੋਂ 3 ਦਿਨਾਂ ਬਾਅਦ ਜਾਰੀ ਕੀਤਾ ਹੈ। ਇਸ ਦੇ ਨਾਲ ਹੀ ਦਿੱਲੀ ਸਮੇਤ ਦੇਸ਼ ਦੇ ਵੱਖ-ਵੱਖ ਸ਼ਹਿਰਾਂ ਵਿੱਚ ਆਮ ਆਦਮੀ ਪਾਰਟੀ ਦੇ ਆਗੂਆਂ ਅਤੇ ਵਰਕਰਾਂ ਵੱਲੋਂ ਇਸ ਗ੍ਰਿਫਤਾਰੀ ਖਿਲਾਫ ਪ੍ਰਦਰਸ਼ਨ ਕੀਤੇ ਜਾ ਰਹੇ ਹਨ।
भारतीय जनता पार्टी शासित केंद्र सरकार ने दिल्ली के लोकप्रिय मुख्यमंत्री अरविंद केजरीवाल जी को गिरफ्तार कर लिया है, लेकिन आज अरविंद केजरीवाल जी की तरफ से मैं सभी दिल्ली वासियों को ये भरोसा दिलाना चाहती हूँ कि चाहे अरविंद केजरीवाल जी गिरफ्तार हो गए हैं, चाहे अरविंद केजरीवाल जी आज केंद्र सरकार की ईडी की हिरासत में हैं, लेकिन दिल्ली वालों का कोई भी काम नहीं रुकेगा। दिल्ली वालों का लगातार काम होता रहेगा। दिल्ली के मुख्यमंत्री अरविंद केजरीवाल जी ने ईडी की हिरासत से मुझे बतौर जल मंत्री डायरेक्शंस भेजी हैं, आदेश भेजा है। कल जब ये कागज़ उनकी डायरेक्शंस के साथ मेरे पास आया तो मेरी आंखों में आंसू आ गए। मैंने सोचा कि कौन ऐसा व्यक्ति है जो इतनी विकट परिस्थिति में, जब उनको गिरफ्तार कर लिया गया है, उनको कैद कर लिया गया है, जब उनको पता नहीं है कि वो जेल से बाहर कब आएंगे, कौन ऐसा व्यक्ति है जो अपने बारे में ना सोचकर दिल्ली वालों के बारे में सोच रहा है? कौन ऐसा व्यक्ति है जो अपनी इतनी बड़ी तकलीफ के बारे में ना सोचकर दिल्ली वालों की छोटी छोटी पानी और सीवर से जुड़ी समस्याओं के बारे में सोच रहा है?
ऐसा व्यक्ति सिर्फ अरविंद केजरीवाल ही हो सकता है, क्योंकि अरविंद केजरीवाल अपने आप को सिर्फ दिल्ली का मुख्यमंत्री नहीं मानते हैं, वो दिल्ली के 2 करोड़ लोगों को अपना परिवार मानते हैं। उन्होंने 9 सालों से दिल्ली की सरकार को ऐसे चलाया है जैसे कोई अपने परिवार की देखरेख करता है। उनके लिए दिल्ली वाले सिर्फ इनके वोटर नहीं हैं, वो दिल्ली वालों के लिए सिर्फ मुख्यमंत्री नहीं हैं, वो दिल्ली के हर व्यक्ति को अपने परिवार का सदस्य मानते हैं। उन्होंने दिल्ली की सरकार को एक बेटे की तरह, एक भाई की तरह, एक पिता की तरह चलाया है और यही कारण है कि आज इतनी मुश्किल परिस्थिति में होते हुए भी वो अपने परिवार के बारे में सोच रहे हैं, हर दिल्ली वाले के बारे में सोच।
ਬਹੁਤ ਮਾੜੀ ਗੱਲ ਹੋਈ ਹੈ, ਪਰ ਮੁੱਖ ਮੰਤਰੀ ਹਾਂ ਮੈਂ ਤੁਹਾਡਾ, ਮੇਰਾ ਫਰਜ਼ ਬਣਦਾ ਇਹਨਾਂ ਸਾਰੇ ਪਰਿਵਾਰਾਂ ਨੂੰ ਮੈਂ ਸੰਭਾਲੂੰਗਾ। ਨਾਲ ਜਿਹੜੇ ਬੰਦਿਆਂ ਨੇ ਕੰਮ ਕੀਤਾ, ਆ ਪੁਲਿਸ ਖੜੀ ਹੈ, ਮੈਂ ਆਰਡਰ ਕਰਤਾ ਡੀਜੀਪੀ ਨੂੰ, ਜਿਹੜੇ ਬੰਦਿਆਂ 10 ਤਾਂ ਫੜ ਲਏ, 10 ਤਾਂ ਫੜ ਲਏ ਨਵਰੀਤ, 10 ਫੜ ਲਏ, 10 ਫੜ ਲਏ, ਕਤਲ ਦਾ ਪਰਚਾ ਪਾਇਆ ਉਹਨਾਂ ਤੇ, ਕਤਲ ਦਾ 302 ਲਾਈ ਆ ਉਹਨਾਂ ਤੇ, ਕਿਉਂਕਿ ਕਿਸੇ ਨੂੰ ਜ਼ਹਿਰ ਦੇ ਕੇ ਮਾਰਨਾ ਹੈ, ਇਹ ਹੱਤਿਆ ਹੈ, ਇਹ ਮੌਤ ਨਹੀਂ ਹੱਤਿਆ ਹੈ। ਇਹ ਗੱਲ ਮੈਂ ਹੀ ਬੋਲੀ ਸੀ ਜਦੋਂ ਗੁਰਦਾਸਪੁਰ ਕੋਲੇ 150 ਬੰਦਾ ਮਰ ਗਿਆ ਸੀ, ਤਰਨ ਤਾਰਨ ਕੋਲੇ, ਕਹਿੰਦੇ ਪਰਚਾ ਪਾਉਣਾ ਚਾਹੀਦਾ 302 ਦਾ। 302 ਦਾ ਪਰਚਾ ਪਾਇਆ 10 ਤੇ, ਤੇ ਨਾਲੇ ਅਸੀਂ ਹੋਰ ਦੇਖ ਰਹੇ ਹਾਂ, ਕਿਉਂਕਿ ਇਹ ਇਕੱਲੇ ਇੱਕ ਜ਼ਿਲ੍ਹੇ 'ਚ ਨਹੀਂ ਕਰਦੇ ਹੋਣੇ, ਬਾਕੀ ਜ਼ਿਲ੍ਹਿਆਂ 'ਚ ਵੀ ਕਰਦੇ ਹੋਣੇ ਕੰਮ। ਇਹ ਗੈਂਗ ਫੜਿਆ ਜਾਊਗਾ ਪੂਰਾ। ਤੇ ਸੰਗਰੂਰ ਜ਼ਿਲ੍ਹੇ ਵਾਲੇ ਫੜੇ ਗਏ, ਕੀ ਪਤਾ ਫਰੀਦਕੋਟ ਵੀ ਕਰਦੇ ਹੋਣੇ, ਕੀ ਪਤਾ ਮੋਗੇ ਵੀ ਕਰਦੇ ਹੋਣੇ, ਕੀ ਪਤਾ ਤਰਨ ਤਾਰਨ ਕੰਨੀ ਵੀ ਇਹਨਾਂ ਦਾ ਗਰੁੱਪ ਹੋਵੇ। ਸਾਰੇ ਬੰਦੇ ਫੜਾਂਗੇ, 302 ਦਾ ਪਰਚਾ ਹੋਊਗਾ, 302 ਦਾ ਫਾਂਸੀ ਹੋਊਗੀ ਉਹਨਾਂ ਜਿਨ੍ਹਾਂ ਨੇ ਇਹਨਾਂ ਘਰਾਂ ਦੇ ਸੱਥਰ ਵਿਛਾਏ ਨੇ। ਮੈਂ ਤੁਹਾਡੇ ਨਾਲ ਆ, ਹਰ ਵਕਤ ਤੁਹਾਡੇ ਨਾਲ ਆ। ਮੈਂ ਦਿੱਲੀ ਸੀ, ਮੈਂ ਦਿੱਲੀ ਤੋਂ ਸਿੱਧਾ ਅੱਜ ਸਵੇਰੇ 5 ਵਜੇ ਚੱਲਿਆ, ਸਿੱਧਾ ਤੁਹਾਡੇ ਪਿੰਡ ਆਇਆ, ਖਨੌਰੀ ਵਿੱਚ ਦੀ, ਪਾਤੜਾਂ, ਨਰਵਾਣਾ, ਜੀਂਦ ਵਿੱਚ ਦੀ, ਕਿਉਂਕਿ ਮੇਰਾ ਫਰਜ਼ ਬਣਦਾ ਹੈ। ਉਹ ਮਾਵਾਂ ਬੈਠੀਆਂ ਨੇ, ਮਾਵਾਂ ਭੈਣਾਂ ਨੂੰ ਪਤਾ ਹੁੰਦਾ ਨਾ ਚੁੱਲ੍ਹਾ ਕਿਵੇਂ ਚੱਲਦਾ ਹੈ। ਮੇਰਾ ਫਰਜ਼ ਹੈ, ਮੈਂ ਕਿਸੇ ਘਰ ਦਾ ਚੁੱਲ੍ਹਾ ਨਹੀਂ ਬੁਝਣ ਦੇਵਾਂਗਾ ਜਿੰਨਾ ਚਿਰ ਤੁਸੀਂ ਮੈਨੂੰ ਮੁੱਖ ਮੰਤਰੀ ਰੱਖੋਗੇ। ਹਾਂ, ਜੇ ਮੇਰੇ ਕੰਮ ਨਾ ਚੰਗੇ ਲੱਗੇ ਮੈਨੂੰ ਲਾਹ ਦਿਓ, ਇਹ 'ਚ ਕਿਹੜੀ ਗੱਲ ਹੈ, ਮੈਂ ਕਿਹੜਾ ਕੋਈ ਕੁੰਭ ਵਾਲਾ ਮੇਲਾ ਵੀ 12 ਸਾਲ ਰਹਿਣਾ, ਲਾਹ ਦਿਓ ਜੇ ਨਾ ਚੰਗਾ ਲੱਗਿਆ। ਪਰ ਬਿਜਲੀ ਦੇ ਬਿੱਲ ਤੋਂ ਲੈ ਕੇ ਜੋ, ਮੈਂ ਹੁਣ ਅੱਜ ਕੋਈ ਰਾਜਨੀਤਿਕ ਗੱਲ ਨਹੀਂ ਕਰਨੀ, ਮੈਂ ਚਾਹੁੰਦਾ ਯਾਰ ਮੇਰੇ ਪੰਜਾਬ ਦੇ ਲੋਕ ਘੁੱਗ ਵਸਣ, ਉਹਨਾਂ ਦਾ ਜੀਵਨ ਸਤਰ ਉੱਚਾ ਚੱਕਿਆ ਜਾਵੇ, ਆਮ ਘਰਾਂ ਦੇ ਬੱਚੇ ਬੱਚਿਆਂ ਨੂੰ ਨੌਕਰੀਆਂ ਮਿਲਣ, ਪੜ੍ਹ ਕੇ ਜੋ ਨੰਬਰ ਲੈਂਦੇ ਨੇ ਉਹਦੇ ਹਿਸਾਬ ਨਾਲ ਨੌਕਰੀਆਂ ਮਿਲਣ, ਕੋਈ ਸਿਫਾਰਿਸ਼ ਨਾ ਚੱਲੇ। ਕੋਈ ਕਿਸੇ ਦਾ 700 ਨੰਬਰ ਦਾ ਪੇਪਰ ਸੀ, 680 ਨੰਬਰ ਆ ਗਏ, ਇਸ ਕਰਕੇ ਨੌਕਰੀ ਨਹੀਂ ਮਿਲੀ ਕਿਉਂਕਿ ਪਿਓ ਕੋਲੇ ਪੈਸੇ ਨਹੀਂ ਸੀ ਜਾਂ ਪਿਓ ਐਮਐਲਏ ਨੂੰ ਨਹੀਂ ਜਾਣਦਾ ਸੀ। ਇਹ ਕੰਮ ਨਹੀਂ ਹੁੰਦਾ। ਤੁਹਾਡੇ ਪਿੰਡ ਵੀ ਨੌਕਰੀਆਂ ਮਿਲੀਆਂ ਹੋਣਗੀਆਂ ਇੱਕ ਦੋ, ਹੈਂ? ਕੋਈ ਪੈਸਾ ਲੱਗਿਆ, ਕਿਸੇ ਸਿਫਾਰਿਸ਼ ਲੱਗੀ ਹੈ? ਸੋ ਤੁਹਾਡੇ ਕਰਕੇ ਖੜੇ ਆ। ਮੈਂ ਕਿਹਾ ਸੀ ਕਿ ਬਾਹਰਲੇ ਮੁਲਕਾਂ ਤੋਂ ਵਾਪਸ ਆਉਣ ਲੱਗਣਗੇ ਮੁੰਡੇ, ਕੈਨੇਡਾ ਅਮਰੀਕਾ ਛੱਡ ਕੇ ਵਾਪਸ ਆਉਣ ਲੱਗ ਗਏ। ਮੈਨੂੰ ਰੋਜ਼ 4-5 ਫੋਨ ਆਉਂਦੇ ਨੇ, ਬਾਈ ਵਾਪਸ ਆ ਰਿਹਾ। ਮੈਂ ਕਿਹਾ ਆ ਜਾਓ, ਗੁਰੂ ਨਾਨਕ ਦੇਵ ਦੀ ਧਰਤੀ ਹੈ, ਸ਼ਹੀਦ ਭਗਤ ਸਿੰਘ ਦੀ ਧਰਤੀ ਹੈ, ਆ ਜਾਓ, ਆਪਾਂ ਆਪਣੀ ਧਰਤੀ ਨੂੰ ਠੀਕ ਕਰ ਲੈਂਦੇ ਆ ਯਾਰ। ਕਿਉਂ ਜਾਂਦੇ ਹੋ ਭੱਜ ਕੇ ਰੁੱਸ ਕੇ? ਰੁੱਸ ਕੇ ਗਏ ਨੇ ਅਸਲ 'ਚ ਉਹ। ਜਿਵੇਂ ਘਰੋਂ ਬੱਚਾ ਨਹੀਂ ਰੁੱਸ ਕੇ ਤੁਰ ਜਾਂਦਾ ਭੂਆ ਦੇ ਪਿੰਡ, ਫਿਰ 4 ਦਿਨਾਂ ਬਾਅਦ ਗੁੱਸਾ ਢੈਲਾ ਹੋ ਜਾਂਦਾ, ਭੂਆ ਛੱਡ ਜਾਂਦੀ ਹੈ ਫਿਰ ਆਪ ਹੀ। ਰੁੱਸ ਕੇ ਗਏ ਹੋਏ ਨੇ ਉਹ, ਸਿਸਟਮ ਤੋਂ ਰੁੱਸ ਕੇ ਗਏ ਹੋਏ ਨੇ। ਮਨਾਵਾਂਗੇ, ਕੋਈ ਗੱਲ ਨਹੀਂ, ਆਪਣੀ ਨੇ, ਮਨਾ ਲਾਂਗੇ, ਪੈਰ ਫੜ ਲਾਂਗੇ, ਆ ਜਾਓ ਘਰੇ ਆ ਜਾਓ, ਆਪਾਂ ਘਰ ਠੀਕ ਕਰਾਂਗੇ। ਹੋਰ ਕੋਈ ਪੈਸੇ ਪੂਸੇ ਕਮਾਉਣ ਨਹੀਂ ਆਏ ਅਸੀਂ ਇੱਥੇ। ਪੈਸੇ ਕਮਾਉਣੇ ਹੁੰਦੇ ਮੈਂ ਤੁਹਾਡੇ ਪਿੰਡ ਇੱਕ ਸ਼ੋਅ ਦਾ ਮੈਂ ਵੀ 5 ਲੱਖ ਲੈਂਦਾ ਫਿਰ। ਤੁਹਾਡੇ ਪਿੰਡ ਮੈਂ ਇੱਕ ਸ਼ੋਅ ਕਰਨ ਦਾ 5 ਲੱਖ ਲੈਂਦਾ ਮੈਂ ਵੀ। ਹੁਣ ਮੈਂ ਹਰੇਕ ਪਰਿਵਾਰ ਨੂੰ 5 ਲੱਖ ਦੇ ਕੇ ਜਾ ਰਿਹਾ, ਤੇ ਮੈਨੂੰ ਕੀ ਲੋੜ ਸੀ ਵੀ ਪੰਗਾ ਲੈਣ ਦੀ ਇਹਨਾਂ ਨਾਲ? ਇੱਥੇ ਸਾਰੀਆਂ ਪਾਰਟੀਆਂ ਦੇ ਬੰਦੇ ਖੜੇ ਹੋਣਗੇ। ਤੁਹਾਡਾ ਆਪਣਾ ਡੈਮੋਕ੍ਰੈਟਿਕ ਰਾਈਟ ਹੈ, ਲੋਕਤੰਤਰਿਕ ਹੱਕ ਹੈ, ਜਿਹੜੀ ਮਰਜ਼ੀ ਪਾਰਟੀ ਨਾਲ ਖੜੋ। ਪਰ ਇੱਕ ਮੈਂ ਬੇਨਤੀ ਕਰਦਾ, ਭਾਵੇਂ ਜਿਹਨੂੰ ਮਰਜ਼ੀ ਪਾਓ, ਪਰ ਆਪਦੀ ਮਰਜ਼ੀ ਨਾਲ ਪਾਓ, ਕਿਸੇ ਮਾਮੇ ਫੁੱਫੜ ਦੇ ਕਹਿਣ ਤੇ ਨਾ ਪਾਓ, ਕਿਸੇ ਤੋਂ ਪੈਸੇ ਲੈ ਕੇ ਜਾਂ ਦਾਰੂਆਂ ਲੈ ਕੇ ਜੇ ਉਹ ਨਹੀਂ ਪਾਓ। ਇਹ ਹੁਣ ਫੇਰ ਆਉਣਗੇ ਹੁਣ ਵੰਡਣ, ਸਾਡੇ ਕੋਲ ਤਾਂ ਹੈ ਨਹੀਂ। ਸੋ ਅਸੀਂ ਤਾਂ ਤੁਹਾਡੇ ਨਾਲ ਖੜਾਂਗੇ। ਆਹ ਬੋਰਡ, ਆਹ ਜਿਹੜਾ ਬੋਰਡ ਹੈ, ਮੈਨੂੰ ਲੱਗਦਾ ਵੀ 150-200 ਸਾਲ ਤਾਂ ਪੁਰਾਣਾ ਹੋਊਗਾ, 100 ਸਾਲ ਹੋਊਗਾ। ਕਿੰਨੇ ਤੂਫਾਨ ਤੇ ਕਿੰਨੀਆਂ ਹਨੇਰੀਆਂ ਚੱਲੀਆਂ ਹੋਣਗੀਆਂ, ਫਿਰ ਵੀ ਕਿਉਂ ਖੜਾ ਹੈ? ਜੜਾਂ ਨਾਲ ਜੁੜਿਆ ਹੋਇਆ। ਗਮਲੇ ਵਾਲੇ ਬੂਟੇ ਜਿਹੜੇ ਨੇ ਛੋਟੀ ਜਿਹੀ ਹਨੇਰੀ ਨਾਲ ਹੀ ਡਿੱਗ ਪੈਂਦੇ ਨੇ, ਇਹਦੀਆਂ ਜੜਾਂ ਨੇ। ਮੈਂ ਪਿੰਡਾਂ ਨਾਲ ਜੁੜਿਆ ਹੋਇਆ। ਆਹ ਸਤੌਜ ਮੇਰਾ, ਗੁੱਜਰਾਂ 'ਚ ਸਾਡੀਆਂ 10-11 ਰਿਸ਼ਤੇਦਾਰੀਆਂ ਸਤੌਜ ਨੇ, ਇੱਥੋਂ ਕੁੜੀਆਂ ਵਿਆਹੀਆਂ ਨੇ, ਸਾਡੇ ਪਿੰਡੋਂ ਕੁੜੀਆਂ ਇੱਥੇ ਵਿਆਹੀਆਂ ਨੇ, ਹਨਾ। ਪੱਤਲਾਂ ਲੈ ਕੇ ਜਾਂਦੇ ਹੁੰਦੇ ਸੀ ਆਪਾਂ ਪਹਿਲਾਂ। ਸੋ ਆਪਾਂ ਤਾਂ ਆਪਣੇ ਪਿੰਡ ਆ ਯਾਰ, ਤੁਸੀਂ ਤਾਂ ਮੇਰੇ ਚਾਚੇ ਤਾਏ ਹੋ, ਤੁਸੀਂ ਮੇਰੇ ਛੋਟੇ ਵੱਡੇ ਭਾਈ ਹੋ। ਇਹਨਾਂ ਨੇ ਕੀ ਕੀਤਾ ਸੀ? ਅੱਛਾ, ਪਹਿਲਾਂ ਇਹ ਕੋਈ ਮੁੱਖ ਮੰਤਰੀ ਦੇਖਿਆ ਪਹਿਲਾਂ?
ਆਉਂਦੇ ਹੀ ਨਹੀਂ ਸੀਗੇ। ਮਹਿਲਾਂ ਦੇ ਕੁੰਡੇ ਅੰਦਰੋਂ ਬੰਦ ਕਰ ਲਏ, ਲੋਕਾਂ ਨੇ ਬਾਹਰੋਂ ਲਾਤੇ। ਤੁਹਾਡੇ ਨਾਲ ਆ, ਤੁਹਾਡੇ ਵਰਗੇ ਐਂ ਰਹਾਂਗੇ। ਪਰਿਵਾਰਾਂ 'ਚ ਦੁੱਖ ਆ ਗਿਆ, ਚਲੋ ਪਰਮਾਤਮਾ ਦਾ ਭਾਣਾ, ਆਪਾਂ ਬਦਲ ਨਹੀਂ ਸਕਦੇ, ਜੋ ਮਿੱਠਾ ਜਾਣਨਾ ਪੈਂਦਾ ਭਾਣੇ ਨੂੰ। ਪਰ ਉਹ ਪਰਿਵਾਰਾਂ ਦਾ ਮੈਂ ਆਪ ਮੁਖੀਆ ਹੋਣ ਦੇ ਨਾਤੇ, ਲਾਣੇਦਾਰ ਹੋਣ ਦੇ ਨਾਤੇ ਪੰਜਾਬ ਦਾ, ਮੈਂ ਪਰਿਵਾਰਾਂ ਨੂੰ ਸੰਭਾਲੂੰਗਾ ਤੇ ਬੇਨਤੀ ਤੁਹਾਨੂੰ ਵੀ ਕਰੂੰਗਾ, ਕਿਰਪਾ ਕਰਕੇ ਜੇ ਥੋੜਾ ਜਿਹਾ ਪਹਿਲਾਂ ਦੱਸ ਦਿਆ ਕਰੋ ਕਿ ਸਾਡੇ ਪਿੰਡ ਆਹ ਕੰਮ ਚੱਲੀ, ਜਿਵੇਂ ਮੁੰਡਿਆਂ ਨੇ ਮੈਨੂੰ ਦੱਸਿਆ ਕਿ ਇੱਥੇ ਚਿੱਟਾ ਆਉਂਦਾ।